ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦਾ ਮਿੰਨੀ ਫਾਰਮ ਆ, ਛੋਟਾ ਜਿਹਾ ਫਾਰਮ ਆ, ਤਕਰੀਬਨ ਵੀਹ ਤੋਂ ਪੱਚੀ ਨਗ ਬਾਈ ਦੇ ਰੱਖੇ ਹੋਏ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ? ਵਧੀਆ।
ਹਾਂ, ਠੀਕ ਠਾਕ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਬਲਬੀਰ ਸਿੰਘ, ਪਿੰਡ ਸੈਦੋ ਕੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਬਾਈ ਸੈਦੋ ਦੇ?
ਨੇੜੇ ਪੈਂਦਾ ਜੀ, ਭਦੌੜ ਨੇੜੇ ਪੈਂਦਾ ਜੀ, ਨਿਹਾਲ ਸਿੰਘ ਵਾਲਾ ਨੇੜੇ ਪੈਂਦਾ, ਤਲਵੰਡੀ ਬੀਹਲੀ ਨੇੜੇ ਪੈਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਗਿਆਰਾਂ ਇਕੱਤੀ ਇੱਕ ਅਠੱਤੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਗਊ ਦੇਖਦੇ ਆ, ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਬੈੜ।
ਠੀਕ ਆ।
ਹਾਂਜੀ।
ਤੇ ਕਿਹੜੇ ਸੀਮਨ ਦੀ ਆ, ਪਤਾ ਕੁਛ?
ਇਹ ਚਾਲੀ ਚਾਰ ਸੌ ਇੱਕੀ ਡੈਨਮਾਰਕ ਦੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਗੱਭਣ ਕਿਹੜੇ ਤੋਂ ਆ ਬਾਈ?
ਗੱਬਣ ਬਾਈ ਇਹ ਹੈਗੀ ਹੈ ਡੈਨਮਾਰਕ ਦੀ, ਯੂ ਐਸ ਏ ਦੀ।
ਠੀਕ ਆ ਬਾਈ। ਤੇ ਕਿਹੜਾ ਸੂਆ ਸੂੰਦੀ ਆ ਹੁਣ?
ਇਹ ਪਲੂਣ ਬੱਚੀ ਆ, ਪਹਿਲਾ ਸੂਆ ਸੂੰਦੀ ਜੀ।
ਪਲੂਣ ਬੱਚੀ, ਪਹਿਲਾ ਸੂਆ ਕਰਮ ਵਾਲੀ ਸੂੰਦੀ ਆ, ਵੱਡੇ ਕੱਦ ਕਾਠ ਦੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਫੇਸ ਦਿਖਾ ਬਾਈ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਲੈ ਪ੍ਰਿੰਟ ਪ੍ਰਿੰਟ ਦੇਖੋ, ਬੋਦੀ ਵਾਦੀ ਚੰਗੀ ਆ, ਚੰਗੀ ਆ ਬੜ। ਕੀ ਰਿਕਾਰਡ ਆ ਬਾਈ ਮਾਂ ਦਾ ਇਹਦਾ?
ਮਾਂ ਦਾ ਬਾਈ ਹੋ ਖੜੀ ਇਹਦੀ ਮਾਂ ਆਪਣੇ ਕੋਲੇ।
ਹੂੰ ਦਿਖਾਈ ਦਿੰਦੇ ਆ।
ਹਾਂਜੀ।
ਠੀਕ ਆ। ਕਿੰਨੇ ਦੁੱਧ ਤੇ ਚੱਲਦੀ ਆ ਬਾਈ ਉਹ?
ਉਹ ਸਟਾਰਟ ਤੋਂ ਪਲੂਣ ਬੱਚੀ ਨੂੰ ਉਹਨੇ ਦਿੱਤਾ ਸੀ ਤੀਹ ਲੀਟਰ ਦੁੱਧ ਜੀ।
ਸਟਾਰਟਿੰਗ ਪਲੂਣ ਨੇ ਤੀਹ ਲੀਟਰ ਦਿੱਤਾ, ਤੀਜਾ ਸੂਆ ਸੂਈ ਵੀ ਹੈ, ਠੀਕ, ਉਹ ਪਹਿਲੇ ਸੂਏ ਦੀ ਹੈ।
ਹਾਂਜੀ, ਹੁਣ ਤੀਜਾ ਸੂਆ ਸੂਈ ਵੀ, ਹੁਣ ਉਹਦੇ ਥੱਲੇ ਬਿਆਲੀ ਲੀਟਰ ਦੁੱਧ ਹੈ ਜੀ। ਹਾਂਜੀ, ਉਹ ਪਹਿਲੇ ਸੂਏ ਦੀ ਬੱਚੀ ਹੈ ਜੀ।
ਠੀਕ ਆ।
ਹਾਂਜੀ, ਚਾਲੀ ਲੀਟਰ ਦੁੱਧ ਤਿਆਰ ਹੈ ਜੀ ਇਸ ਵਕਤ ਦੇ ਥੱਲੇ।
ਹੁਣ ਚਾਲੀ ਲੀਟਰ ਹੈ ਥੱਲੇ। ਹੂੰ ਆਰਡਰ ਦੇਖੋ ਬਈ, ਕਰਮ ਵਾਲੀ ਬਣਦੀ ਬੁਣਦੀ ਬਹੁਤ ਆ। ਉਹਦੀ ਮਾਂ ਗੀ ਇਹ ਚੰਗੀ ਆ ਬਰੀਟ, ਚੰਗੀ ਬੈੜ ਦੀ ਗਾਂ ਬੱਚੀ ਆ ਬਾਈ ਉਹ। ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ ਇਹ ਤੋਂ ਕਿੰਨਾ ਕਰ, ਜਿਹੜੇ ਹਿਸਾਬ ਨਾਲ ਇਹਨੇ ਆਰਡਰ ਦੀ ਸਟਾਰਟਿੰਗ ਕਰੀ ਆ ਹਨਾ, ਤੀਹ ਲੀਟਰ।
ਬਾਈ ਤੀਹ ਤੋਂ ਸਟਾਰਟ ਹੋਊ ਉਹ। ਹਾਂ, ਤੀਹ ਪਲੱਸ ਦੁੱਧ ਕੱਢੂ। ਹਾਂਜੀ,
ਹੂੰ ਹੂੰ ਫੜੀ ਪੂਸ ਬਾਈ ਦਿਖਾਈਏ ਲੇਵਾ ਲੂਆ। ਕੱਦ ਬੈੱਡ ਬਾਈ ਪੂਰਾ ਉੱਚਾ ਲੰਮਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਆਰਡਰ ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ, ਕਮਾਲ ਦਾ ਆਰਡਰ ਆ ਲੈ ਬਾਈ।
ਪੰਦਰਾਂ ਅਠਾਰਾਂ ਦਿਨ ਪਏ ਆ ਬਾਈ ਇਹ।
ਹੂੰ ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਢਿੱਲਾਂ ਬਹੁਤ ਪਈਆਂ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ, ਹਜੇ ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਖੋਲ ਦੇ ਬਾਈ, ਮਾੜੀ ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਵੱਡਾ ਕੱਦ ਕਾਠ, ਪਿੱਠ ਪੁੜਾ ਵੀ ਬਹੁਤ ਚੰਗਾ ਕਰਮ ਵਾਲੀ। ਮਾਂ ਦਾ ਦੁੱਧ ਚੰਗਾ ਬਾਈ, ਦੁੱਧ ਖੁਦ ਵੀ ਚੰਗਾ ਪਊ। ਬਾਕੀ ਚੰਗੇ ਸੀਮਣ ਦੀ ਆ, ਚੰਗੇ ਸੀਮਣ ਦੇ ਅੱਗੇ ਗੱਭਣ ਆ ਗਈ। ਤੋਰਾ ਤਾਰਾ ਚੰਗਾ ਬੈਠਦਾ। ਮੋੜ ਲਿਆ ਬਾਈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੀ ਹੋਊ?
ਹਾਂਜੀ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਤੇ ਮੁੱਲ ਆ ਜਿਹੜਾ ਬਾਈ ਵੈੜ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ। ਕੱਦ ਵੱਡ ਚੰਗਾ, ਜਾਤ ਬਰੀਡ ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ, ਥਣ ਥੁਣ ਵੀ ਚੰਗਾ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.